ਖਤਰਾ ਮੰਨਦੇ ਹੋ ਕੋਈ ਇਸ ਚੀਜ਼ ਤੋਂ ਤੁਸੀਂ? ਜਿਹੜਾ ਸਾਖੀ ਦਾ ਪਿੱਛੇ ਸਿੰਘ ਸਾਹਿਬ ਨੇ ਕਿਹਾ ਸੀ ਕਿ ਸਾਨੂੰ ਸਾਖੀਆਂ ਗੁਰੂ ਸਾਹਿਬ ਨੇ ਸੁਣਾਉਣੀਆਂ ਚਾਹੀਦੀਆਂ, ਇਹ ਚੀਜ਼ ਨੂੰ ਕਿਵੇਂ ਵੇਖਦੇ ਆ ਕਿ ਸਾਖੀਆਂ ਸੁਣਾਉਣੀਆਂ ਤੇ ਫਿਲਮਾਂ ਬਣਨੀਆਂ, ਸੇਵਕ ਸਿੰਘ ਨਾਲ ਦੋਵੇਂ ਚੀਜ਼ਾਂ ਨੂੰ ਕਿਵੇਂ ਵੇਖਦੇ ਆ?
ਨਹੀਂ, ਦੋਨੇ ਉਲਟ ਨੇ ਮਹਾਰਾਜ, ਠੀਕ ਹੈ। ਜਿਹੜੀ ਸਾਖੀ ਹੈ, ਉਹ ਤਾਂ ਬੰਦਾ ਸਦੀਆਂ ਤੋਂ ਸੁਣਾਉਂਦਾ ਹੈ। ਸਾਖੀ ਤਾਂ ਗਵਾਹੀ ਹੈ ਨਾ ਜੀ।
ਹੂੰ ਹੂੰ
ਠੀਕ ਹੈ। ਝਾਕੀ ਸਾਨੂੰ ਪਤਾ ਮੂਲੋਂ ਨਕਲ ਹੈ, ਤਾਂ ਦੋਨੇ ਆਪੋ ਵਿੱਚ ਉਲਟੀਆਂ ਨੇ।
ਕਿਰਦਾਰ ਘੜੇ ਜਾਂਦੇ ਉਹਦੇ ਵਿੱਚ, ਫਿਲਮ ਦੇ ਵਿੱਚ ਕਿਰਦਾਰ ਘੜੇ ਜਾਂਦੇ ਆ।
ਆਹੋ, ਤੁਸੀਂ ਜੋ ਮਰਜ਼ੀ ਕਹੋ ਉਸ ਗੱਲ ਨੂੰ, ਉਹਦਾ ਨਾਂ ਧਰਨ 'ਚ ਵੱਖਰਾ ਮਸਲਾ, ਆਪ ਉਹਦੇ ਵਿੱਚ ਗਾਂਹ ਨਹੀਂ ਜਾਂਦਾ ਮੈਂ ਉਹਦੇ 'ਚ ਵੀ ਉਹਦੀ ਕੀ ਕਲਾ ਹੈ ਗੱਲ ਦੀ, ਪਰ ਆਪਾਂ ਇਹ ਸਮਝਦੇ ਵੀ ਉਹਦੀ ਬੁਨਿਆਦ ਨਕਲ ਹੈ, ਉਹਦੀ ਬੁਨਿਆਦ ਝੂਠ ਹੈ। ਜਿਹੜਾ ਇਤਿਹਾਸ ਸਿਖਾਉਣਾ ਚਾਹੁੰਦੇ ਹਾਂ, ਜਿਹੜਾ ਇਤਿਹਾਸ ਸੁਣਾਉਣਾ ਚਾਹੁੰਦੇ ਹਾਂ, ਉਹਦੀ ਬੁਨਿਆਦ ਸੱਚ ਹੈ।
ਸਾਖੀ ਮੰਨਦੇ ਹੋ ਚੀਜ਼ ਨੂੰ?
ਹਾਂ, ਉਹਦੀ ਬੁਨਿਆਦ ਸੱਚ ਹੈ। ਉਹ ਸੱਚ ਜਿਹੜਾ ਸਾਨੂੰ ਗੁਰੂ ਨੇ ਸੁਣਾਇਆ, ਜਿਹੜਾ ਸਾਡੇ ਪੁਰਖਿਆਂ ਨੇ ਜਿਉਂ ਕੇ ਦਿਖਾਇਆ, ਜਿਹਦੇ ਬਾਰੇ 'ਚ ਅਰਦਾਸ ਬਣੀ, ਠੀਕ, ਤਾਂ ਉਹਦਾ ਤਰੀਕਾ ਸਾਡਾ ਰਹੇਗਾ, ਸਾਡੀ ਥਾਂ ਤੇ ਰਹੇਗਾ, ਠੀਕ। ਇਹ ਹੁਣ ਜਿਹੜੇ ਬੰਦੇ ਵੀ ਆਹ ਜੀ ਨਵੀਂ ਤਕਨੀਕ ਆਈ ਹੈ, ਕੀ ਗੱਲ, ਹਰ ਚੀਜ਼ ਜਿਹੜੀ ਨਵੀਂ ਹੋਏਗੀ ਵਧੀਆ ਹੋਏਗੀ? ਤੁਹਾਨੂੰ ਦਿਮਾਗ ਦਿੱਤਾ ਹੈ, ਤੁਹਾਨੂੰ ਪਰੰਪਰਾ ਕਾਹਦੇ ਵਾਸਤੇ ਹੈ? ਪਰੰਪਰਾ ਇੱਕ ਕਸਵੱਟੀ ਹੈ ਚੀਜ਼ਾਂ ਪਰਖਣ ਦੀ ਕਿ ਜੇ ਕੱਲ੍ਹ ਨੂੰ ਕੋਈ ਨਵੀਂ ਗੱਲ ਆਉਂਦੀ ਹੈ ਤਾਂ ਕਿਵੇਂ ਜਾਣੋਗੇ ਠੀਕ ਹੈ ਕਿ ਨਹੀਂ ਹੈ।